ਹਾਂਜੀ ਵੀਰ ਜੀ, ਕੀ ਹਾਲ ਚਾਲ ਨੇ?
ਵਧੀਆ ਜੀ, ਠੀਕ ਠਾਕ ਵੀਰ ਜੀ।
ਹੋਰ ਸੁਣਾਓ, ਠੀਕ ਠਾਕ?
ਸਭ ਚੜ੍ਹਦੀ ਕਲਾ ਜੀ, ਕਿਰਪਾ ਜੀ।
ਤੇ ਇੱਕ ਤਾਂ ਆਪਣਾ ਨਾਮ ਤੇ ਏਰੀਆ।
ਆਪਣਾ ਨਾਮ ਜੀ ਇੰਦਰਜੀਤ ਸਿੰਘ ਹੈ ਜੀ, ਆਪਣਾ ਨੌਸ਼ਹਿਰਾ ਪੰਨੂਆਂ ਜੀ, ਇੱਥੇ ਨੇੜੇ ਹੀ।
ਠੀਕ ਹੈ ਜੀ। ਤੇ ਇੰਦਰਜੀਤ ਵੀਰੇ, ਅਹ ਨੌਸ਼ਹਿਰਾ ਪੰਨੂਆਂ ਦੇ ਵਿੱਚ ਖਾਸ ਸ਼ਹਿਰ ਦੇ ਵਿੱਚ ਹੀ ਆਪਣਾ ਨਿਵਾਸ?
ਹਾਂਜੀ, ਸ਼ਹਿਰ ਦੇ ਵਿੱਚ ਜੀ।
ਠੀਕ ਆ। ਤੇ ਅੱਜ ਕਿੰਨੇ ਐਨੀਮਲ ਆਪਣੇ ਕੋਲ ਆਏ ਜੀ ਮੰਡੀ ਦੇ ਵਿੱਚ?
ਅੱਜ ਆਪਣੇ ਕੋਲ ਜੀ ਆਏ ਆ, ਇੱਕ ਆਪਣਾ ਆ ਲਿਆਂਦਾ ਜੀ ਵਛੇਰਾ, ਇਹਦੇ ਆਪਾਂ ਸੇਲ ਲਈ ਨਹੀਂ ਲਿਆਂਦਾ, ਦਿਖਾਉਣ ਲਈ ਲਿਆਂਦਾ ਜੀ।
ਜੀ। ਠੀਕ ਹੈ, ਸ਼ੋਅ ਕੁਆਲਿਟੀ ਜੋ ਆਇਆ ਜੀ।
ਤੇ ਆਪ ਹਾਂਜੀ ਹਾਂਜੀ, ਤੇ ਆਪਣੇ ਕੋਲ ਛੇ ਜਾਨਵਰ ਆ ਜੀ।
ਠੀਕ ਆ। ਅਹ ਕੀ ਨਾਮ ਵਛੇਰੇ ਦਾ ਨਾਮ ਕੀ ਹੈ ਜੀ?
ਇਹਦਾ ਨਾਮ ਹੀ ਸਿਕੰਦਰ ਹੈ ਜੀ।
ਸਿਕੰਦਰ।
ਹਾਂਜੀ ਹਾਂਜੀ।
ਆਹ ਕਰੋ ਦੋ ਜਿਹੜੇ ਦਰਸ਼ਨ ਦੋਸਤੋ ਸਿਕੰਦਰ ਦੇ ਕਰੋ ਤੁਸੀਂ। ਬਿਲਕੁਲ ਨੌਸ਼ਹਿਰਾ ਪੰਨੂਆਂ ਜਿਹੜਾ ਇਲਾਕਾ ਹੈਗਾ ਬਾਈ ਹੋਰਾਂ ਦੇ ਕੋਲ ਸਿਕੰਦਰ ਨਾਮ ਦਾ ਜਿਹੜਾ ਦੋਸਤੋ ਹੌਰ ਹਾਰਸ ਆ। ਤੇ ਬਾਈ ਇੰਦਰਜੀਤ ਅਹ ਵੀਰ, ਕਿੰਨੀ ਕੁ ਉਮਰ ਹੈਗੀ ਆ?
ਇਹਦੀ ਸਾਢੇ ਤਿੰਨ ਸਾਲ ਹੈ ਜੀ।
ਤੇ ਅੱਗੇ ਮੈਟਿੰਗ ਦੇ ਲਈ ਜੀ?
ਇਹਦੀ ਛੱਡਿਆ ਜੀ, ਇਹਦਾ ਰਿਜ਼ਲਟ ਆਇਆ ਜੀ।
ਤੇ ਕਿੰਨੀਆਂ ਘੋੜੀਆਂ ਦੇ ਰਿਜ਼ਲਟ?
ਇਹਦੇ ਕੋਲ ਸੌ ਤੋਂ ਪਲੱਸ ਕ੍ਰਾਸ ਹੋ ਗਿਆ ਜੀ ਘੋੜੀਆਂ।
ਸੌ ਤੋਂ ਪਲੱਸ ਹੋ ਗਏ।
ਹਾਂਜੀ ਹਾਂਜੀ।
ਤੇ ਰਿਜ਼ਲਟ ਕਿੰਨੇ ਕੁ ਆਪਣੇ ਘੋੜੀਆਂ ਦੇ ਵੇਖਣ ਚ ਆ ਗਏ?
ਰਿਜ਼ਲਟ ਆਪਣੇ ਆ ਗਿਆ ਜੀ ਅਠਾਰਾਂ ਉੱਨੀ ਰਿਜ਼ਲਟ ਇਹਦੇ ਬੱਚੇ ਆ ਗਏ ਜੀ।
ਅਠਾਰਾਂ ਉੱਨੀ ਰਿਜ਼ਲਟ ਆ ਗਿਆ।
ਹਾਂਜੀ ਹਾਂਜੀ।
ਤੇ ਬੱਚੇ ਬਿਲਕੁਲ ਜਿੱਦਾਂ ਪਿਓਰ ਨੁਕਰੇ ਇੱਕ।
ਹਾਂਜੀ, ਆ ਵੇਖੋ ਜੀ, ਆ ਵੀ ਇੱਕ ਰਿਜ਼ਲਟ ਦੇ ਸਾਹਮਣੇ।
ਠੀਕ ਆ। ਇਹ ਫੀਮੇਲ ਆ ਗਈ ਨਾ ਬਸ਼ੇਰੀ?
ਹਾਂਜੀ ਹਾਂਜੀ ਹਾਂਜੀ, ਛੇ।
ਆ ਦੋ, ਠੀਕ ਹੈ ਜੀ। ਇਹ ਵੀ ਆਪਣੇ ਕੋਲ ਦੋਨੋਂ ਸੇਲ ਆ ਜੀ?
ਇਹ ਹਾਂਜੀ, ਇਹ ਵੀ ਸੇਲ ਹੈ।
ਠੀਕ ਆ। ਅਹ ਸੋ ਦੋਸਤੋ, ਇੱਕ ਵਾਰੀ ਇਹਨਾਂ ਦੀ ਇਨਫੋਰਮੇਸ਼ਨ ਮੈਂ ਬਾਅਦ ਚ ਅ, ਲੈ ਕੇ ਤੁਹਾਡੇ ਨਾਲ ਸ਼ੇਅਰ ਕਰੂੰਗਾ। ਤੇ ਇੱਕ ਵਾਰੀ ਮੈਂ ਹਾਈਟ ਸਿਕੰਦਰ ਦੀ ਤੇ ਬਲੱਡ ਲਾਈਨ ਜਿਹੜੀ ਮੈਂ ਜ਼ਰੂਰ ਵੀਰ ਦੇ ਕੋਲੋਂ ਜਾਣ ਲਊਂਗਾ। ਨੌਸ਼ਹਿਰੇ ਦੇ ਵਿੱਚ ਹੈਗੀ ਆ, ਖਾਸ ਤੌਰ ਤੇ ਜਦੋਂ ਤੁਸੀਂ ਮੈਟਿੰਗ ਕਰਾਉਣੀ ਨਾ ਤੇ ਬਾਈ ਅ, ਇੰਦਰਜੀਤ ਨਾਲ ਤੁਸੀਂ ਸੰਪਰਕ ਕਰਨਾ ਹੈਗਾ। ਤੇ ਵੀਰ ਦੇ ਜਿਹੜੇ ਸੰਪਰਕ ਨੰਬਰ ਆਪਾਂ ਲੈ ਲੈਂਦੇ ਆ। ਹਾਂਜੀ ਵੀਰ, ਦੱਸਿਓ ਜੀ।
ਇਹ ਵੀਰ ਜੀ ਆਪਣਾ ਹੈਗਾ ਜੀ ਭਗਵਾਨਪੁਰੀ ਵਾਲੇ ਘੋੜੇ ਦਾ ਬੱਚਾ ਜੀ।
ਠੀਕ ਹੈ ਜੀ।
ਹਾਂਜੀ।
ਤੇ ਹਾਈਟ ਤਕਰੀਬਨ ਵੀਰ ਹੁਣ ਕਿੰਨੀ ਕੁ ਆਊਗੀ?
ਹਾਈਟ ਵੀਰ ਜੀ ਇਹਦੀ ਤੁਸੀਂ ਤੁਹਾਡੇ ਸਾਹਮਣੇ ਇਹ ਵੇਖ ਲਓ ਜੀ, ਛਿਆਹਠ ਪਲੱਸ ਦੀ ਹਾਈਟ ਹੈ ਜੀ।
ਠੀਕ ਹੈ ਜੀ।
ਹਾਂਜੀ।
ਛਿਆਹਠ ਪਲੱਸ ਜਿਹੜੀ ਹਾਈਟ ਆ ਦੋਸਤੋ। ਤੇ ਭਗਵਾਨਪੁਰੇ ਅ, ਵਾਲੇ ਅ, ਕੀ ਨਾਮ ਸੀਗਾ ਉਹ?
ਕਿੱਲਾਂ ਵਾਲੇ ਘੋੜੇ ਦਾ ਜੀ।
ਗਿੱਲ।
ਹਾਂਜੀ, ਕਿੱਲਾਂ ਵਾਲੇ ਘੋੜੇ।
ਠੀਕ ਆ। ਤੇ ਆਹ ਵੇਖੋ ਜੀ, ਛਿਆਹਠ ਇੰਚ ਜਿਹੜੀ ਪਲੱਸ ਵੀ ਹੋਵੇਗੀ, ਬਾਕੀ ਛਿਆਹਠ ਇੰਚ ਵੀਰ ਕਹਿੰਦੇ ਵੀ ਇਸ ਦੀ ਹਾਈਟ ਆ। ਤੇ ਮੈਟਿੰਗ ਮਤਲਬ ਕਿ ਸੌ ਤੋਂ ਵੱਧ ਕ੍ਰਾਸ ਹੋ ਗਈਆਂ ਨੇ।
ਹਾਂਜੀ ਹਾਂਜੀ, ਹੋ ਗਏ ਸੌ ਤੋਂ।
ਤੇ ਬਾਕੀ ਰਿਜ਼ਲਟ ਜਿਹੜੇ ਵੇਖਣ ਦੇ ਵਿੱਚ ਆ ਗਏ ਆ। ਇੱਕ ਤਾਂ ਤੁਹਾਡੇ ਕੋਲ ਬਿਲਕੁਲ ਨਾਲ ਹੈਗੀ ਹੈ ਨਾ ਜੀ ਬਸ਼ੇਰੀ?
ਹਾਂਜੀ ਹਾਂਜੀ, ਆ ਗਏ ਜੀ ਬਹੁਤ। ਹਾਂਜੀ ਹਾਂਜੀ ਹਾਂਜੀ। ਦੂਜੇ ਬੱਚੇ ਉਹਨਾਂ ਨੇ ਵੇਚਣ ਲਈ ਨਹੀਂ, ਉਹ ਰੱਖੇ ਆ ਜੀ ਘਰੇ।
ਅੱਛਾ,
ਜਿਹੜੇ ਬੱਚੇ ਦੇ ਆ ਜੀ, ਬਹੁਤ ਸਾਫ਼ ਤੇ ਬਹੁਤ ਵਧੀਆ ਬੱਚਾ ਹੈ ਜੀ।
ਠੀਕ ਆ। ਤੇ ਮੀਟਿੰਗ ਫੀਸ ਕੀ ਰੱਖੀ ਹੋਈ ਜੀ?
ਇਹਦੀ ਗਿਆਰਾਂ ਹਜ਼ਾਰ ਰੁਪਏ।
ਗਿਆਰਾਂ ਹਜ਼ਾਰ।
ਹਾਂਜੀ।
ਤੇ ਮਾਝੇ ਦੇ ਵਿੱਚ ਦੋਸਤੋ ਅੰਮ੍ਰਿਤਸਰ, ਤਰਨਤਾਰਨ, ਗੁਰਦਾਸਪੁਰ, ਬਟਾਲਾ, ਮਾਝਾ ਏਰੀਆ ਜਿਹੜਾ ਹੈਗਾ ਦੋਸਤੋ, ਓਵਰਆਲ ਜੇਕਰ ਮਾਲਵੇ ਦੇ ਵਿੱਚੋਂ ਵੀ ਕਿਸੇ ਵੀਰ ਨੇ, ਸ਼ੌਂਕੀ ਵੀਰ ਨੇ ਅੱਗੇ ਮੈਟਿੰਗ ਕਰਵਾਉਣੀ ਹੈ ਤੇ ਵੀਰ ਇੰਦਰਜੀਤ ਨਾਲ ਤੁਸੀਂ ਸੰਪਰਕ ਕਰਨਾ। ਏਰੀਆ ਜਿਹੜਾ ਨੌਸ਼ਹਿਰਾ ਹੈਗਾ, ਨੌਸ਼ਹਿਰਾ ਪੰਨੂਆਂ ਤੇ ਸੇਰੋਂ ਦੋਸਤੋ ਅਗਲੇ ਬੰਨੇ ਤੇ ਤਰਨਤਾਰਨ ਅਗਲੇ ਬੰਨੇ ਜਿਹੜਾ ਡਿਸਟ੍ਰਿਕਟ ਚਲਾ ਜਾਂਦਾ। ਤੇ ਦੋ ਵਛੇਰੀਆਂ ਵੀਰ ਦੇ ਕੋਲ, ਉਹ ਵੀ ਆਪਾਂ ਪੁੱਛ ਲੈਂਦੇ ਆ, ਸੇਲ ਦੇ ਲਈ ਅਵੇਲੇਬਿਲਟੀ ਆ ਤੇ ਕਿੰਨੀ ਉਮਰ ਆ ਤੇ ਕੀ ਇਹਨਾਂ ਦਾ ਜਿਹੜਾ ਮੁੱਲ ਵੀਰ ਨੇ ਅੱਜ ਦੇ ਸਮੇਂ ਦੇ ਵਿੱਚ ਰੱਖਿਆ ਹੈਗਾ। ਸੇਰੋਂ ਮੰਡੀ ਦੇ ਵਿੱਚ ਵੀਰ ਨੇ ਪਾਰਟਿਸਿਪੇਟ ਕੀਤਾ। ਸੋ ਮੰਡੀ ਦੇ ਵਿੱਚ ਅ, ਵਪਾਰ ਪੁੱਛ ਲੈਂਦੇ ਆ ਵੀ ਕਿੰਨਾ ਕੁ ਜਿਹੜਾ ਇਸ ਦਾ ਰੇਟ ਲੱਗਾ, ਵਪਾਰੀ ਕਿੰਨੇ ਕੁ ਉੱਠੇ ਨੇ। ਇੰਦਰਜੀਤ ਵੀਰੇ, ਕਿੰਨਾ ਕੁ ਵਪਾਰੀ ਵੇਖਣ ਦੇ ਵਿੱਚ ਮਿਲਿਆ ਹੈਗਾ?
ਜੀ ਵੇਖਣ ਲਈ ਤੇ ਬਹੁਤ ਮਿਲੇ ਆ ਜੀ।
ਠੀਕ ਆ। ਤੇ ਸ਼ੌਂਕੀ ਵੀਰ ਪਹੁੰਚੇ ਵੀ ਆ, ਕੋਈ ਖਰੀਦਣ ਤੇ ਕੋਈ ਰੇਟ ਰੂਟ ਲੱਗਾ ਹੋਵੇ?
ਹਾਂਜੀ ਹਾਂਜੀ ਵੀਰ ਜੀ, ਲੱਗੇ ਆ।
ਠੀਕ ਆ। ਉਮਰ ਕਿੰਨੀ ਹੈ ਜੀ ਤੇ ਇਹ ਕਿਹੜੀ ਬਰੀਡ ਦੇ ਵਿੱਚ ਆ ਗਈ ਆਪਣੇ ਕੋਲ ਜੀ?
ਇਹਦੀ ਹੈਗੀ ਆ ਜੀ ਸਾਢੇ ਤਿੰਨ
ਸਾਢੇ ਸਾਢੇ ਤਿੰਨ ਮਹੀਨੇ ਆ ਜੀ।
ਸਾਢੇ ਸਾਢੇ ਤਿੰਨ ਮਹੀਨੇ। ਹਾਂਜੀ ਹਾਂਜੀ ਸਾਢੇ।
ਠੀਕ ਆ, ਸਾਢੇ ਤਿੰਨ ਮੰਥ ਦੀ ਜਿਹੜੀ ਏਜ ਆ ਦੋਸਤੋ, ਬਛੇਰੀ ਆ। ਤੇ ਇਹ ਆ ਮਾਰਵਾੜੀ ਆ ਗਈ, ਕਿਹੜੀ ਹੈਗੀ ਜੀ ਬਰੀਡ ਦੇ ਵਿੱਚ?
ਹਾਂਜੀ ਵੀਰ ਜੀ। ਹਾਂਜੀ ਹਾਂਜੀ, ਟ੍ਰੇਨ ਨਗਰੀ।
ਇੱਕ ਤਾਂ ਨੁਕਰੀ ਆ ਗਈ ਨਾ ਆਪਣੇ, ਉਸੇ ਘੋੜੇ ਦੀ ਆ ਗਈ ਬੱਚੀ, ਸਿਕੰਦਰ ਦੀ ਆ ਗਈ।
ਹਾਂਜੀ, ਇਹਦੇ ਸਿਕੰਦਰ ਦੀ ਹਾਂਜੀ, ਆਪਣੀ। ਹਾਂਜੀ ਹਾਂਜੀ, ਇਹਦੀ ਸੱਤ ਮਹੀਨੇ।
ਠੀਕ ਆ, ਉਹ ਸੱਤ ਮੰਥ ਦੀ ਹੈ, ਇਹ ਛੇ ਮੰਥ ਦੀ ਆ, ਇਹ ਤਿੰਨ ਮੰਥ ਦੀ ਆ, ਸੌਰੀ ਤਿੰਨ ਮੰਥ ਦੀ ਏਜ ਆ ਦੋਸਤੋ।
ਹਾਂਜੀ, ਸੱਤ ਮੰਥ। ਇਹ ਹਾਂਜੀ, ਤਿੰਨ ਮੰਥ, ਥ੍ਰੀ ਮੰਥ ਜੀ।
ਮਾਰਵਾੜੀ ਆ ਤੇ ਜਿਹੜੀ ਨੁਕਰੀ ਆ ਮੈਂ ਤੁਹਾਨੂੰ ਦਿਖਾ ਦਿੰਦਾ, ਪੂਰੇ ਕਰੈਕਟਰ ਤੁਸੀਂ ਵੇਖ ਕੇ ਚੈੱਕ ਕਰ ਲਓ। ਠੀਕ ਆ, ਇਸ ਦੀ ਮਦਰ ਦਾ ਜੇਕਰ ਵੀਰ ਜੀ ਗੱਲ ਕਰੀਏ, ਮਦਰ ਕਿੱਦਾਂ ਦੀ ਇਹਦੀ ਆਪਣੀ?
ਹਾਂਜੀ, ਮਦਰ ਜੀ ਸਜਾਫ ਹੈ ਜੀ।
ਠੀਕ ਆ ਜੀ।
ਹਾਂਜੀ,
ਫਿਲਹਾਲ ਮਦਰ ਵੱਲੋਂ ਕਿਸੇ ਨੇ ਦੇਖਣਾ ਹੋਵੇ ਤਾਂ ਕਿਹੜੀ ਜਗ੍ਹਾ ਤੇ ਕੰਟੈਕਟ ਕਰੂਗਾ ਜੀ?
ਮਦਰ ਵੀਰ ਜੀ ਦਦੇਹਰ ਸਾਹਿਬ
ਆਪਣੇ ਕੋਲ
ਦਦੇਹਰ ਸਾਹਿਬ ਆ ਵੀਰੇ ਉਹਨਾਂ ਦੇ ਕੋਲ, ਦਦੇਹਰ ਸਾਹਿਬ ਆ, ਬਿਲਕੁਲ ਪਨਗੋਟਾ, ਬਿਲਕੁਲ ਰੱਤਾ ਗੁੱਦੇ ਦੇ ਨਾਲ ਦੋਸਤੋ ਦਦੇਹਰ ਸਾਹਿਬ ਪੈਂਦਾ ਹੈਗਾ ਤੇ ਪੱਟੀ ਤਹਿਸੀਲ ਲੱਗਦੀ ਆ, ਜ਼ਿਲ੍ਹਾ ਵੀ ਤਰਨਤਾਰਨ ਲੱਗਦਾ ਵੀਰੇ ਉਹਨਾਂ ਨੂੰ।
ਇਹ ਵੀਰ ਕਿਹਨਾਂ ਵੀਰ ਕੋਲ ਹੈ।
ਸਰਹਾਲੀ ਲੱਗੇ ਵੀਰ।
ਠੀਕ ਆ, ਤੇ ਇੱਕ ਵੀਰੇ ਆਪਣਾ ਮੋਬਾਈਲ ਨੰਬਰ ਜ਼ਰੂਰ ਦੱਸੋ ਤੁਸੀਂ ਵੀ।
ਨੜਿਨਵੇਂ ਇੱਕ ਛਪੰਜਾ ਜ਼ੀਰੋ ਉਨੱਤੀ ਇਕਿਆਸੀ।
ਠੀਕ ਆ, ਤੇ ਬਛੇਰੀ ਵੀਰ ਇੰਦਰਜੀਤ ਦੇ ਕੋਲ ਆ। ਤੇ ਬਾਈ ਇੰਦਰਜੀਤ, ਮੁੱਲ ਕਿੰਨਾ ਵੀਰ ਜੀ ਰੱਖਿਆ ਹੋਇਆ?
ਇਹਦਾ ਵੀ ਚਾਰ ਲੱਖ ਰੁਪਏ ਜੀ।
ਚਾਰ ਲੱਖ ਆ।
ਹਾਂਜੀ ਹਾਂਜੀ
ਕੋਈ ਸ਼ੌਂਕੀ ਵੀਰ ਆਉਂਦਾ ਜਿਹਨੇ ਸ਼ੌਂਕ ਅੱਗੇ ਪਕਾਉਣਾ ਹੋਇਆ ਤਾਂ ਉੱਥੇ ਮਾਨਤਾਨ ਹੋ ਜਾਏਗਾ?
ਹਾਂਜੀ, ਕਰ ਲਾਂਗੇ ਥੋੜ੍ਹਾ ਬਹੁਤ।
ਹੋ ਜਾਏਗਾ ਦੋਸਤੋ ਮਾਨਤਾਨ। ਤੇ ਜਿਹੜੀ ਇੱਕ ਆਪਣੀ ਮਾਰਵਾੜੀ ਦੇ ਵਿੱਚ ਸੀ ਅੱਜ ਤਿੰਨ ਮੰਥ ਦੀ, ਇਹਦੀ ਕੀ ਪ੍ਰਾਈਸ ਵਗੈਰਾ ਹੈਗੀ?
ਹਾਂਜੀ ਹਾਂਜੀ, ਇਹਦਾ ਢਾਈ ਲੱਖ ਰੁਪਏ।
ਢਾਈ ਲੱਖ ਹੈ। ਤੇ ਮਦਰ ਵੱਲੋਂ ਤਕਰੀਬਨ ਇਹ ਵੀ ਬਹੁਤ ਵਧੀਆ ਹੋਵੇਗੀ।
ਹਾਂਜੀ ਹਾਂਜੀ,
ਤੇ ਫਾਦਰ ਵੱਲੋਂ ਕਿਹੜੀ ਦੱਸਿਆ ਸੀ? ਇਹ
ਇਹ ਜੀ ਆਪਣਾ ਖਰੀਦੀ ਹੋਈ ਹੈ ਜਿੱਦਾਂ ਆਪਾਂ ਨੂੰ।
ਖਰੀਦੀ ਹੋਈ ਹੈ। ਠੀਕ ਆ, ਫਾਦਰ ਵੱਲੋਂ ਜਿਹੜਾ ਦੋਸਤੋ ਵੀਰ ਕਹਿੰਦਾ ਵੀ ਅੱਗੋਂ ਖਰੀਦੀ ਹੋਈ ਆ ਆਪਾਂ ਨੂੰ, ਜਿਹੜੀ ਡਿਟੇਲ ਪਤਾ ਸੀ ਵੀਰ ਨੂੰ, ਤਕਰੀਬਨ ਇੱਕ ਨੁਕਰੀ ਅਬਸ਼ੇਰੀ ਸੀ ਛੇ ਮੰਥ ਦੀ, ਸੱਤ ਮੰਥ ਦੀ, ਉਹ ਜਿਹੜਾ ਸਿਕੰਦਰ ਦੀ ਬੱਚੀ ਆ, ਉਹ ਪ੍ਰੋਪਰ ਵੀਰ ਤੋਂ ਆਪਾਂ ਇਨਫੋਰਮੇਸ਼ਨ ਲੈ ਲਈ ਆ। ਤੇ ਸੰਪਰਕ ਨੰਬਰ ਜਿਹੜੇ ਆਪਾਂ ਬਿਲਕੁਲ ਵੀਡੀਓ ਦੇ ਵਿੱਚ ਚੱਲਦੇ ਕਰ ਦਿੰਦੇ ਆ, ਬਾਈ ਇੰਦਰਜੀਤ ਸਿੰਘ ਆ ਨੌਸ਼ਹਿਰਾ ਪੰਨੂਆਂ ਤੋਂ ਆ। ਤੇ ਬਾਕੀ ਤੁਸੀਂ ਆਪਣੇ ਚੈਨਲ ਦੇ ਨਾਲ ਜੁੜੇ ਰਹੋ, ਮੈਂ ਤੁਹਾਨੂੰ ਹੋਰ ਵੀ ਜਿਹੜੇ ਆ ਬੱਚੇ ਆ ਬਛੇਰੇ ਬਛੇਰੀਆਂ ਦਿਖਾਊਂਗਾ ਜਿਹੜੀਆਂ ਸੇਲ ਦੇ ਲਈ ਅਵੇਲੇਬਿਲਟੀ ਹੋਈ ਇੱਥੇ ਪਹੁੰਚੇ ਨੇ। ਮੰਡੀ ਵੀਰ ਜੀ ਤਕਰੀਬਨ ਕਿੰਨੇ ਦਿਨ ਹੋਰ ਚੱਲੇਗੀ?
ਵੀਰ ਜੀ ਆਪਣੇ ਅੰਦਾਜ਼ੇ ਨਾਲ ਇਹ ਤਿੰਨ ਚਾਰ ਦਿਨ ਹੋਰ ਚੱਲ ਜਾਣੀ ਜੀ ਮੰਡੀ।
ਅੱਠ ਤਰੀਕ ਆਂਦੇ ਵੀ ਐਕਸਟੈਂਡ ਕਰਤੀ ਹੈ, ਪਹਿਲਾਂ ਪੰਜ ਤਰੀਕ ਸੀ, ਕੱਲ ਲਾਸਟ ਸੀ, ਹੁਣ ਅੱਠ ਤਰੀਕ ਕਰਤੀ ਹੈ।
ਅੱਠ ਤਰੀਕ ਤੱਕ। ਹਾਂਜੀ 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 ਹਾਂਜੀ, ਫਿਰ ਅੱਠ ਕਰ। ਹਾਂਜੀ, ਅੱਠ ਤਰੀਕ ਕਰਦੇ ਹਾਂ।
ਠੀਕ ਆ, ਮਿਹਰਬਾਨੀ ਭਾਈ ਇੰਦਰਜੀਤ ਜੀ।
ਹਾਂਜੀ, ਠੀਕ ਹੈ।
ਠੀਕ ਹੈ। ਇਸ ਤੋਂ ਬਾਅਦ ਦੋਸਤੋ ਆ ਨੁੱਕਰੇ ਜਿਹੜੇ ਹੋਰ ਹੈਗੇ ਆ ਵੀ ਉਹ ਆਪਾਂ ਪੁੱਛ ਲੈਨੇ ਕੀ ਡਿਟੇਲ ਆ। ਹੋਰ ਭਾਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਇੱਕ ਤਾਂ ਵੀਰ ਜੀ ਆਪਣਾ ਨਾਮ ਦੇ ਨਾਲ ਨਾਲ ਪਿੰਡ ਥਾਂ ਟਿਕਾਣਾ ਜ਼ਰੂਰ ਦੱਸੋ
ਆਪਣਾ ਇਹ ਪਿੰਡ ਨੌਸ਼ਹਿਰਾ ਪੰਨੂਆਂ, ਤਹਿਸੀਲ ਤਰਨਤਾਰਨ, ਜ਼ਿਲ੍ਹਾ ਵੀ ਤਰਨਤਾਰਨ।
ਜੀ। ਹਾਂਜੀ, ਜ਼ਿਲ੍ਹਾ ਵੀ ਤਰਨਤਾਰਨ, ਤਹਿਸੀਲ ਤਰਨਤਾਰਨ, ਨੌਸ਼ਹਿਰਾ ਪੰਨੂਆਂ ਤੋਂ ਹੀ ਆ ਤੁਸੀਂ ਵੀ, ਪੰਨੂਆਂ ਤੋਂ।
ਤਰਨਤਾਰਨ, ਨੌਸ਼ਹਿਰਾ ਪੰਨੂਆਂ।
ਤੇ ਇੱਕ ਬਿਲਕੁਲ ਆਪਣੇ ਸਾਹਮਣੇ ਫੀਮੇਲ ਹੈਗੀ ਹੈ ਜੀ ਤੇ ਬਛੇਰੀ ਆ, ਤੇ ਕਿੰਨੀ ਏਜ ਇਸ ਟਾਈਮ ਇਸ ਦੀ ਹੋਈ ਹੈ ਜੀ?
ਇਹਦੀ ਏਜ ਘੋੜੀ ਦੀ ਛੇ ਸਾਲ ਹੈ ਜੀ।
ਠੀਕ ਆ ਜੀ।
ਛੇ ਈਅਰ ਦੀ ਜਿਹੜੀ ਦੋਸਤੋ ਏਜ ਆ, ਪਿਓਰ ਨੁਕਰੀ ਦੇ ਵਿੱਚ ਤੁਸੀਂ ਬਿਲਕੁਲ ਸਾਹਮਣੇ ਫੀਮੇਲ ਦੇਖ ਰਹੇ ਜੇ। ਤੇ ਕਿੰਨੇ ਸੂਬੇ ਅੱਜ ਤੱਕ ਜਿਹੜੀ ਸੂਈ ਹੈ ਜੀ?
ਇਹ ਜੀ ਤਿੰਨ ਸੌ ਸੂਗੀ ਜੀ, ਹੁਣ ਫਿਰ ਗੱਭਣ ਆਈ ਫਿਰ।
ਤਿੰਨ ਸੂਬੇ। ਅੱਗੇ ਨੈਕਸਟ ਟਾਈਮ ਗੱਭਣਾ, ਕਿੰਨੇ ਟਾਈਮ ਦੀ ਗੱਭਣਾ ਜੀ?
ਇਹ ਸਾਢੇ ਛੇ ਸੱਤ ਮਹੀਨੇ ਸੱਤ ਮਹੀਨੇ ਦੀ ਹੋ ਗਈ ਹੈ ਜੀ।
ਕਿਹੜੀ ਬਲੱਡ ਲਾਈਨ ਚੋਂ ਆ ਜੀ?
ਇਹ ਜੀ ਭਾਨੇ ਵਾਲੀ ਲੈਣ ਦੀ ਹੈ ਜੀ।
ਭਾਨੇ ਵਾਲੀ ਲਾਈਨ ਚੋਂ ਆ ਗਈ। ਤੇ ਸੂਬੇ ਜਿੰਨੇ ਵੀ ਆਪਾਂ ਲਏ ਆ, ਖੁਦ ਆਪ ਹੀ ਲਏ ਜਾਂ ਆਪਾਂ?
ਆਪ ਹੀ ਆਪ ਹੀ ਲੈ, ਘਰ ਦੀ ਬਰੀਡਿੰਗ ਆਪਣੀ।
ਠੀਕ ਹੈ ਜੀ। ਬੱਚੀ ਆਪਾਂ ਵੀ ਅੱਗੇ ਪਾਲੀ ਹੋਵੇਗੀ ਸ਼ੁਰੂ ਤੋਂ।
ਹਾਂਜੀ ਹਾਂਜੀ, ਬੱਚੀ ਪਾ ਲਈ।
ਠੀਕ ਹੈ। ਤੇ ਨਾਲ ਇੱਕ ਸੇਲ ਲਈ ਲਈ ਵੀ ਆਈ ਹੈ ਤੇ ਇਹ ਵੀ ਸੇਲ ਹੈਗੀ ਹੈ ਜੀ?
ਨਹੀਂ, ਇਹ ਫੁੱਲ ਸੇਲ ਆ, ਛੇ ਦੀ ਸੇਲ ਕਰਨੀ ਜੀ।
ਬਸ਼ੇਰੀ ਸੇਲ ਆ, ਇਹ ਨਾਟ ਸੇਲ ਆ ਨਾ ਜੀ? ਮਤਲਬ ਇਹਦੇ ਲਈ ਕੋਈ ਖਾਸ ਤੌਰ ਤੇ ਫੋਨ ਨਾ ਲਾਵੇ।
ਹਾਂਜੀ ਹਾਂਜੀ।
ਇੱਕ ਨੰਬਰ, ਜਿਹੜਾ ਨੰਬਰ ਸੰਪਰਕ ਜ਼ਰੂਰ ਦੱਸਿਓ ਜੀ।
ਇਹ ਇਕਾਨਵੇਂ ਇੱਕ ਬਵੰਜਾ ਜੀ, ਸਤੱਤਰ ਚਾਰ ਸੌ ਤੇਰਾਂ ਜੀ।
ਹਾਂਜੀ, ਠੀਕ ਹੈ ਜੀ, ਅਠਾਨਵੇਂ ਇੱਕ ਸੌ ਬਵੰਜਾ ਸਤੱਤਰ ਚਾਰ ਸੌ ਤੇਰਾਂ।
ਸਤੱਤਰ ਚਾਰ ਸੌ ਤੇਰਾਂ।
ਤੇ ਆਪਾਂ ਹੁਣ ਬਸ਼ੇਰੀ ਵਾਲੇ ਪਾਸੇ ਆ ਜਾਈਏ ਭਾਜੀ।
ਹਾਂਜੀ।
ਤੇ ਬਸ਼ੇਰੀ ਕੀ ਏਜ ਕਿੰਨੀ ਹੈ ਭਾਜੀ ਇਹਦੀ ਹੁਣ?
ਇਹਦੀ ਸੱਤ ਮਹੀਨੇ ਜੀ।
ਸੱਤ ਮੰਥ ਜਿਹੜੀ ਮੰਥ ਦੀ ਏਜ ਆ।
ਹਾਂ, ਸੱਤ ਮੰਥ।
ਤੇ ਬੱਚੀ ਇਸੇ ਦੀ ਹੈ ਜੀ?
ਨਹੀਂ, ਇਸੇ ਦੀ ਨਹੀਂ, ਆਪਣੀ ਨੀਲੀ ਘੋੜੀ ਦੀ ਹੈ ਜੀ।
ਤੇ ਇਸ ਨੀਲੀ ਕੁੜੀ ਆਪਣੇ ਕੋਲ ਹੀ ਆ, ਘਰੇ ਹੀ ਆ।
ਹਾਂਜੀ, ਆਪਣੇ ਕੋਲ। ਹਾਂਜੀ ਹਾਂਜੀ।
ਅੱਜ ਮੰਡੀ ਦੇ ਵਿੱਚ ਆਪਾਂ ਦੋ ਐਨੀਮਲ ਲੈ ਕੇ ਆਏ ਆ।
ਦੋ ਐਨੀਮਲ ਦੀ।
ਠੀਕ ਹੈ। ਬਾਕੀ ਇਸ ਤੋਂ ਇਲਾਵਾ ਹੋਰ ਘਰੇ ਕਿੰਨੇ ਪਸ਼ੂ ਹੋਣਗੇ ਆਪਣੇ?
ਘਰੇ ਆਪਣੇ ਤੋਂ ਇੱਕ ਹੀ ਹੈ ਜੀ।
ਇੱਕ ਹੀ ਆ, ਉਹ ਇਸ ਦੀ ਮਦਰ ਆ।
ਹਾਂਜੀ,
ਕਿਸੇ ਨੇ ਵੇਖਣੀ ਹੈ ਇਸ ਦੀ ਮਦਰ ਘਰੇ ਦੇਖ ਸਕਦਾ।
ਦੇਖ ਸਕਦੇ।
ਠੀਕ ਆ। ਤੇ ਏਜ ਇਹਦੀ ਕਿੰਨੀ? ਤੇ ਤਿੰਨ ਮੰਥ ਦੀ, ਛੇ ਮੰਥ?
ਨਹੀਂ ਜੀ, ਇਹ ਸੱਤ ਮੰਥ ਦੀ।
ਸੱਤ ਮੰਥ ਦੀ ਉਮਰ ਹੈਗੀ ਆ ਦੋਸਤੋ।
ਇਹ ਆਪ ਜਵਾਲਾਮੁਖੀ ਦੀ ਹੈ ਜੀ।
ਜਵਾਲਾਮੁਖੀ। ਇਹ ਵੀਰ ਜੀ ਕਿਹੜੇ ਪਿੰਡ ਤੋਂ ਆ ਜਵਾਲਾਮੁਖੀ ਹਾਰਸ?
ਇਹ ਤਲਵੰਡੀ ਤੋਂ ਹੈ ਜੀ।
ਤਲਵੰਡੀ ਭਾਈ ਤੋਂ ਆ?
ਹਾਂਜੀ ਹਾਂਜੀ। ਨਹੀਂ, ਤਲਵੰਡੀ ਭਾਈ ਤੋਂ ਨਹੀਂ, ਤਲਵੰਡੀ ਸੋਭਾ ਸਿੰਘ ਤੋਂ ਜੀ।
ਤਲਵੰਡੀ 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 ਸੋਭਾ ਸਿੰਘ ਕਿੱਥੇ ਪੈ ਗਈ ਹੈ ਜੀ?
ਸੋਭਾ ਸਿੰਘ ਤੋਂ। ਇਹ ਜੀ ਆਪਣੇ ਪੱਟੀ ਪੱਟੀ ਲੱਗੇ।
ਪੱਟੀ ਲਾਗੇ। ਕਿਹੜੇ ਰੋਡ ਤੋਂ? ਪੱਟੀ ਤੋਂ ਕਿਹੜੇ ਰੋਡ ਤੇ ਆ?
ਇਹ ਪੱਟੀ ਤੋਂ ਜੀ ਕੋਟ ਬੁੱਢਾ ਜੀ।
ਕੋਟ ਬੁੱਢੇ ਰੋਡ ਤੇ ਆ। ਠੀਕ ਆ। ਚੀਮਾ ਬਰਵਾਲਾ ਲੰਘ ਕੇ,
ਦੁੱਬਲੀ ਦੁੱਬਲੀ ਗਾਂ ਲੰਘ ਕੇ ਇੱਧਰ ਲੱਭਣੇ ਪੈ ਜਾਂਦੀ, ਘਰਾਲੇ ਲਾਗੇ ਪੈ ਜਾਂਦੀ ਹੈ, ਜਿੱਧਰੋਂ ਮਰਜ਼ੀ ਆ ਜੀ।
ਚੀਮਾ ਜੇ ਇੱਧਰੋਂ ਜਾਂਦੇ ਆ, ਚੀਮਾ ਬਰਵਾਲਾ ਲੰਘ ਕੇ ਆ।
ਚੀਮਾ ਬਰਵਾਲਾ ਲੰਘ ਕੇ ਪੈ ਜਾਂਦੀ ਹੈ, ਘਰਾਲੇ ਤੋਂ ਪੈ ਜਾਂਦੀ ਹੈ।
ਠੀਕ ਆ ਜੀ। ਤੇ ਸੋ ਦੋਸਤੋ, ਬਸ਼ੇਰੀ ਜਿਹੜੀ ਆ ਫੀਮੇਲ ਬਾਈ ਹੋਰਾਂ ਦੇ ਕੋਲ ਸੇਲ ਨੇ। ਤੇ ਕੋਈ ਕੀਮਤ ਇਹਦੀ ਭਾਜੀ ਰੱਖੀ ਆ?
ਇਹਦੀ ਢਾਈ ਲੱਖ ਰੁਪਏ ਜੀ।
ਢਾਈ ਲੱਖ ਰੁਪਈਆ। ਠੀਕ ਆ ਜੀ। ਸੋ ਇੱਕ ਵਾਰੀ ਨੰਬਰ ਜ਼ਰੂਰ ਬੋਲੀਏ ਫਿਰ ਭਾਜੀ।
ਅਠਾਨਵੇਂ ਇੱਕ ਬਵੰਜਾ ਜੀ, ਸਤੱਤਰ ਚਾਰ ਸੌ ਤੇਰਾਂ ਜੀ।
ਹਾਂਜੀ, ਠੀਕ ਹੈ ਜੀ। ਸੋ ਦੋਸਤੋ, ਇਹ ਸੰਪਰਕ ਨੰਬਰਾਂ ਤੇ ਤੁਸੀਂ ਕਾਲ ਕਰਕੇ ਗੱਲਬਾਤ ਕਰ ਸਕਦੇ ਜੇ, ਖਾਸ ਤੌਰ ਤੇ ਸੌਦੇ ਦੇ ਲਈ। ਠੀਕ ਹੈ ਜੀ। ਤੁਹਾਨੂੰ ਹੋਰ ਵੀ ਆਪਾਂ ਐਨੀਮਲ ਦਿਖਾਉਣੇ ਆ ਜੀ, ਚੱਲਦੇ ਹਾਂ ਅੱਗੇ।